ਹੈਲੋ एवਰੀਵਨ, ਸਤਿ ਸ਼੍ਰੀ ਅਕਾਲ। Welcome to our YouTube channel Shahi Libaas. ਅੱਜ ਅਸੀਂ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਜਿਹੜੇ ਸੂਟਸ ਲੈ ਕੇ ਆਏ ਹਾਂ। ਸੋ ਮੈਂ ਤੁਹਾਨੂੰ ਫਸਟ ਜਿਹੜਾ ਸੂਟ ਹੈ ਸ਼ੋਅ ਕਰ ਰਹੀ ਹਾਂ, ਜੋ ਕਿ ਰਹੇਗਾ ਸਾਰਾ ਲਖਨਵੀ ਵਰਕ ਦੇ ਹੋਇਆ ਹੋਇਆ। ਗਲੇ ਦੇ ਉੱਪਰ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ ਔਰ ਇਹਦਾ ਸਟੱਫ ਵੀ ਬਹੁਤ ਸੋਹਣਾ ਰਹੇਗਾ। ਰਿਕੁਆਇਰਮੈਂਟ ਹੋਏਗੀ ਇਹਦੀ, ਲਾਈਨਿੰਗ ਦੀ ਰਿਕੁਆਇਰਮੈਂਟ ਇਹਦੇ ਵਿੱਚ ਜ਼ਰੂਰ ਹੋਏਗੀ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਫਲੋਰੋਸੈਂਟ ਜਿਹਾ ਇਹਦੇ ਵਿੱਚ ਪ੍ਰਿੰਟ ਹੋਇਆ ਹੋਇਆ। ਸਮਰਸ ਦੇ ਲਈ ਜਿਹੜਾ ਕਲਰ ਹੈ ਬਹੁਤ ਹੀ ਪਰਫੈਕਟ ਹੈ ਔਰ ਇਹ ਦੁਪੱਟੇ ਦੀ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈ। ਪੂਰਾ 2.5 ਮੀਟਰ ਦਾ ਜਿਹੜਾ ਦੁਪੱਟਾ ਰਹੇਗਾ, ਖੁੱਲਾ ਡੁੱਲਾ ਦੁਪੱਟਾ ਰਹੇਗਾ ਔਰ ਇਹਦੀ ਬਾਟਮ ਹੋਏਗੀ ਜਿਹੜੀ ਕਾਟਨ ਮਸਲੀਨ ਦੀ ਇਹਦੀ ਬਾਟਮ ਹੈ। ਔਰ ਇਹ ਸੂਟਸ ਦਾ, ਸਾਰੇ ਹੀ ਸੂਟਸ ਦਾ ਜੋ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਰਿਆਂ ਦਾ ਸਟੱਫ ਹੈ ਜਿਹੜਾ ਚੰਦੇਰੀ ਦੇ ਵਿੱਚ ਰਹੇਗਾ। ਸੋ ਇਹਦੇ ਵਿੱਚ ਅਲੱਗ-ਅਲੱਗ ਪ੍ਰਿੰਟ ਹੋਣਗੇ, ਅਲੱਗ-ਅਲੱਗ ਡਿਜ਼ਾਈਨ ਨੇ, ਸਟੱਫ ਸਾਰਿਆਂ ਦਾ ਸੇਮ ਹੋਏਗਾ। ਸੋ ਨੈਕਸਟ ਸੂਟ ਹੈ ਜਿਹੜਾ ਸਾਡਾ, ਇਹਦਾ ਕਲਰ ਹੋਏਗਾ ਪਾਊਡਰ ਬਲੂ ਕਲਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਪ੍ਰਿੰਟਿੰਗ ਹੈ, ਪਲੱਸ ਨੈਕ ਦੇ ਉੱਪਰ ਜਿਹੜਾ ਹੈਗਾ ਲਖਨਵੀ ਵਰਕ ਹੋਇਆ ਹੋਇਆ ਇਹਦੇ ਤੇ ਔਰ ਦੁਪੱਟੇ ਦੇ ਉੱਪਰ ਸਾਰਾ ਦੇਖ ਸਕਦੇ ਹੋ ਕੱਟ ਵਰਕ ਹੋਇਆ ਹੋਇਆ। ਇਹਦੇ ਨਾਲ ਵੀ ਜਿਹੜੀ ਬਾਟਮ ਹੈ ਪੇਅਰ ਅਪ ਕੀਤੀ ਗਈ ਹੈ, ਉਹ ਸਾਰੀ ਕਾਟਨ ਮਸਲੀਨ ਦੀ ਰਹੇਗੀ। ਇਹਦੇ ਵਿੱਚ ਕਲਰਸ ਹੈਗੇ ਜਿਹੜੇ ਉਹ ਡਿਫਰੈਂਟ ਨੇਗੇ, ਬਟ ਡਿਜ਼ਾਈਨਿੰਗ ਔਰ ਸਟੱਫ ਆ ਜਿਹੜਾ ਸੇਮ ਰਹੇਗਾ। ਨੈਕਸਟ ਕਲਰ ਆਏਗਾ ਸਾਡਾ ਪੀਚ ਕਲਰ ਹੈ, ਪੀਚ ਪਿੰਕ ਕਲਰ ਸਮਰਸ ਦੇ ਲਈ ਬਹੁਤ ਹੀ ਪਰਫੈਕਟ ਹੈਗਾ। ਨੈਕਸਟ ਜਿਹੜਾ ਸੂਟ ਆਏਗਾ, ਕਲਰ ਹੈ ਇਹਦੇ ਵਿੱਚ ਪਾਊਡਰ ਗ੍ਰੀਨ ਕਲਰ, ਪਿਸਤਾ ਸ਼ੇਡ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈਗਾ ਇਹ ਵੀ। ਨੈਕਸਟ ਜਿਹੜੇ ਸੂਟਸ ਹੈਗੇ ਆਪਣੇ, ਉਹ ਸਟੱਫ ਸੇਮ ਰਹੇਗਾ, ਬਟ ਉਹਦੇ ਵਰਕ ਦੇ ਵਿੱਚ ਥੋੜੀ ਜਿਹੀ ਡਿਫਰੈਂਸ ਹੋਏਗਾ, ਜਿਹਦੇ ਵਿੱਚ ਕੀ ਹੈ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਹੈਗਾ ਨਾਟ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਔਰ ਇਹਦੇ ਘੇਰੇ ਦੇ ਉੱਪਰ ਜਿਹੜੀ ਵਰਕ ਹੈਗਾ ਉਹ ਖੱਡੀ ਦਾ ਵਰਕ ਹੈ ਹਲਕਾ ਹਲਕਾ। ਔਰ ਇਹ ਸੂਟ ਹੈ ਜਿਹੜਾ ਸਾਡੇ ਕੋਲੋਂ ਸਟਿਚ ਹੋ ਕੇ ਜਾ ਰਿਹਾ, ਜਿਹਦੇ ਘੇਰੇ ਦੇ ਵਿੱਚ ਅਸੀਂ ਲੇਸ ਹੈ ਜਿਹੜੀ ਉਹ ਇਨਸਰਟ ਕੀਤੀ ਹੈ। ਫਿਨਿਸ਼ਿੰਗ ਦੀ ਡਿਟੇਲਿੰਗ ਤੁਸੀਂ ਦੇਖ ਸਕਦੇ ਹੋ, ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਕੀਤੀ ਗਈ ਹੈ ਔਰ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਰਹੇਗਾ। ਇਸ ਦੇ ਨਾਲ ਵੀ ਜਿਹੜੀ ਆਪਾਂ ਬਾਟਮ ਹੈ ਪੇਅਰ ਅਪ ਕੀਤੀ ਹੈ, ਉਹ ਕਾਟਨ ਮਸਲੀਨ ਦੀ ਕੀਤੀ ਹੈ। ਇਹ ਸੂਟ ਨੇ ਤੁਸੀਂ ਜਿਹੜੇ ਸਾਰੇ ਸਾਡੇ ਕੋਲੋਂ ਸਟਿਚ ਵੀ ਲੈ ਸਕਦੇ ਹੋ ਔਰ ਅਨਸਟਿਚ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਸੂਟ ਹੈ ਜੋ, ਇਹਦੇ ਦੁਪੱਟਾ ਬਹੁਤ ਹੀ ਜ਼ਿਆਦਾ ਗ੍ਰੇਸਫੁਲ, ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਔਰ ਇਸ ਤੇ ਗਲੇ ਦਾ ਵੀ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਨਾਟ ਵਰਕ ਆਏਗਾ ਸਾਰੇ ਇਸ ਦੇ ਵਿੱਚ। ਬਹੁਤ ਹੀ ਡਿਫਰੈਂਟ ਜਿਹੀ ਲੁੱਕ ਦਾ ਇਹ ਸੂਟ ਹੈਗਾ। ਔਰ ਇਸ ਦੀ ਬਾਟਮ ਵੀ ਜੋ ਹੈ ਪੇਅਰ ਅਪ ਕੀਤੀ ਗਈ ਹੈ ਕਾਟਨ ਮਸਲੀਨ ਦੀ। ਨੈਕਸਟ ਸੂਟ ਆਪਣਾ ਆਏਗਾ ਆਫ ਵਾਈਟ ਸ਼ੇਡ ਦੇ ਵਿੱਚ।
ਸਾਰੇ ਹੀ ਕਲਰ ਇਹ ਆਫ ਵਾਈਟ ਸ਼ੇਡ ਦੇ ਵਿੱਚ ਹੈਗੇ ਮੋਸਟਲੀ। ਇਹਦਾ ਗਲੇ ਦਾ ਤੁਸੀਂ ਵਰਕ ਦੇਖ ਸਕਦੇ ਹੋ, ਇਹ ਵੀ ਨਾਟ ਵਰਕ ਆਏਗਾ ਔਰ ਦੁਪੱਟਾ ਵੀ ਇਸ ਦਾ ਬਹੁਤ ਜ਼ਿਆਦਾ ਪਿਆਰਾ ਵਿਦ ਖੱਡੀ ਵਰਕ। ਬਾਰਡਰ ਹੈ ਜਿਹੜਾ ਖੱਡੀ ਦੇ ਵਰਕ ਦਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਸੂਟਸ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਅਗਰ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ ਔਰ ਇੰਸਟਾ ਆਈਡੀ ਸਾਡੀ ਮੈਂਸ਼ਨ ਕੀਤੀ ਗਈ, ਉਹਦੇ ਉੱਤੇ ਸਾਨੂੰ DM ਕਰ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸੋ ਹੋਰ ਸੋਹਣੇ ਸੋਹਣੇ ਸੂਟਸ ਦੇ ਡਿਜ਼ਾਈਨ ਦੇਖਣ ਦੇ ਲਈ ਸਾਡੇ ਚੈਨਲ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.